ਇੱਕ ਨਿੱਜੀ ਡੇਰੇ ਦੇ ਪ੍ਰਬੰਧਕ ਬਾਬੇ ਤੇ ਸਰੀਰਕ ਸ਼ੋਸ਼ਣ ਦੇ ਦੋਸ਼ ਲੱਗੇ ਹਨ। ਇਹ ਬਾਬਾ ਪਿਛਲੇ ਲੰਬੇ ਸਮੇਂ ਤੋਂ ਡੇਰਾ ਚਲਾ ਰਿਹਾ ਹੈ। ਇਸ ਡੇਰੇ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੈ, ਜਿਸ ਵਿੱਚ ਇਸ ਬਾਬੇ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਹੈ। ਜਗਰਾਉਂ ਦੇ ਥਾਣਾ ਸਿਟੀ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ। ਇਸ ਘਟਨਾ ਤੋਂ ਬਾਅਦ ਸਿੱਖ ਜਥੇਬੰਦੀਆਂ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ ਹੈ। ਥਾਣਾ ਸਿਟੀ ਦੇ ਐਸਐਚਓ ਅੰਮ੍ਰਿਤਪਾਲ ਸਿੰਘ ਨੇ ਨਿੱਜੀ ਤੌਰ ਤੇ ਦਖਲ ਦਿੰਦਿਆਂ ਇਸ ਡੇਰੇ ਨੂੰ ਕਬਜ਼ੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕੀਤੀ ਹੈ। ਉਹਨਾਂ ਦੱਸਿਆ ਕਿ ਦੋਸ਼ੀ ਦੇ ਖਿਲਾਫ ਮਾਮਲਾ ਦਰਜ ਕਰਕੇ ਕਥਿਤ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਦਾਸ ਜਥੇਦਾਰ ਸੁਖਦੇਵ ਸਿੰਘ, ਮੁਖੀ ਮਿਸ਼ਨ ਸ਼ਹੀਦ ਬਾਬਾ ਆਲਮ ਸਿੰਘ ਜੀ ਨੱਚਣਾ ਤਰਨਾ ਦਲ।
ਬਾਬਾ ਜੀ, ਅੱਜ ਕੀ ਇੱਥੇ ਐਕਟਿਵ ਕਾਰਵਾਈ ਕੀਤੀ ਗਈ ਹੈ?
ਇੱਥੇ ਕਾਰਵਾਈ ਕੀਤੀ ਗਈ ਹੈ ਇੱਕ ਠਾਠ ਨਾਨਕਸਰ ਦੇ ਨਾਮ ਤੇ ਬਣੀ ਹੋਈ, ਜਿਹੜੇ ਕਿ ਇੱਥੇ ਸੰਤ ਬਾਬਾ ਬਲਜਿੰਦਰ ਸਿੰਘ ਸੀ, ਜਿਹੜੇ ਇੱਥੋਂ ਦੇ ਮੁਖੀ ਸੀ। ਸੋ ਕੱਲ੍ਹ ਸਾਨੂੰ ਪਤਾ ਲੱਗਾ ਵੀ ਉਹਨਾਂ ਤੇ ਕੋਈ ਬਹੁਤ ਹੀ ਗੰਭੀਰ ਜਿਹੜੇ ਦੋਸ਼ ਲੱਗੇ ਨੇ ਤੇ ਉਹਨਾਂ ਦੋਸ਼ਾਂ ਦੇ ਤਹਿਤ ਉਹ ਅੰਦਰ ਚਲੇ ਗਏ, ਉਹਨਾਂ ਤੇ ਪਰਚਾ ਦਰਜ ਹੋਇਆ ਵਾ ਹੈ। ਤੇ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜਾ ਸਤਿਕਾਰ ਨੂੰ ਮੁੱਖ ਭਾਵਨਾ ਰੱਖਦੇ ਹੋਏ ਅੱਜ ਇੱਥੇ ਪਹੁੰਚੇ ਸੀ। ਸਾਡੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੁਲਾਜ਼ਮ ਨੇ, ਆਪਣਾ ਪ੍ਰਚਾਰਕ ਨੇ ਸਰਵਣ ਸਿੰਘ ਜੀ ਤੇ ਹੋਰ ਵੀ ਉਹਨਾਂ ਦੇ ਨਾਲ ਮੈਨੇਜਰ ਸਾਹਿਬ ਇੱਥੇ ਹਾਜ਼ਰ ਆ। ਬਾਕੀ ਦਲ ਪੰਥ ਵੱਲੋਂ ਅਸੀਂ ਹਾਜ਼ਰ ਆ। ਮੇਰੇ ਨਾਲ ਜਥੇਦਾਰ ਗੁਰਦੀਪ ਸਿੰਘ ਨੇ, ਇਕਬਾਲ ਸਿੰਘ ਨੇ, ਸਤਨਾਮ ਸਿੰਘ ਨੇ, ਇਹ ਸਾਰੇ ਮੇਰੇ ਨਾਲ ਸਿੰਘ ਨੇ ਤੇ ਇਹ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਇੱਥੇ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਸੀ ਵੀ ਉਹਨਾਂ ਦੀ ਕਿਸੇ ਪ੍ਰਕਾਰ ਦੀ ਕੋਈ ਬੇਅਦਬੀ ਨਾ ਹੋਵੇ ਜਾਂ ਉਹਨਾਂ ਦੀ ਸੇਵਾ ਸੰਭਾਲ ਨਾ ਹੋ ਸਕੇ, ਤਾਂ ਇਸ ਕਰਕੇ ਅੱਜ ਇੱਥੋਂ ਸਰੂਪ ਅਸੀਂ ਗੁਰਦੁਆਰਾ ਗੁਰੂਸਰ ਕੌਂਕੇ ਵਿਖੇ ਉੱਥੇ ਪਹੁੰਚਾਉਣ ਲੱਗੇ ਆ। ਪਾਲਕੀ ਖੜੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਜਿਹੜੇ ਉਹ ਸਾਡੇ ਕੋਲੇ ਨਾਲ ਆਏ ਹੋਏ ਨੇ।
ਬਾਬਾ ਜੀ, ਜਿਵੇਂ ਧਾਰਮਿਕ ਸਥਾਨਾਂ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਸਾਹਮਣੇ ਆਉਣਾ ਕਿਵੇਂ ਦੇਖਦੇ ਹੋ? ਬਹੁਤ ਨਿੰਦਣਯੋਗ ਘਟਨਾ।
ਦੇਖੋ ਜੀ, ਘਟਨਾਵਾਂ ਤਾਂ ਇਹ ਬਹੁਤ ਜ਼ਿਆਦਾ ਨਿੰਦਣਯੋਗ ਨੇ। ਇਹਦੇ ਵਿੱਚ ਇਹ ਵੀ ਆ, ਕਿਤੇ ਨਾ ਕਿਤੇ ਸਾਡਾ ਜਿਹੜਾ ਸਮਾਜ ਆ ਉਹ ਵੀ ਗੰਧਲਾ ਹੈ, ਕਿਉਂਕਿ ਸਾਡੇ ਲੋਕ ਜਦੋਂ ਇਹੋ ਜਿਹੇ ਸਥਾਨਾਂ ਤੇ ਆਉਂਦੇ ਨੇ, ਘਟਨਾਵਾਂ ਵਾਪਰਦੀਆਂ ਨੇ, ਲੰਬਾ ਲੰਬਾ ਸਮਾਂ ਚੱਲੀ ਜਾਂਦਾ ਹੈ। ਜਦੋਂ ਫਿਰ ਹੋ ਜਾਂਦਾ, ਫਿਰ ਅਸੀਂ ਰੌਲਾ ਪਾਉਂਦੇ ਹਾਂ ਵੀ ਅਸੀਂ ਪਹਿਲਾਂ ਹੀ ਥੋੜ੍ਹਾ ਜਿਹਾ ਸੁਚੇਤ ਹੋਈਏ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੀਏ, ਬਾਣੀ ਤੇ ਬਾਣੇ ਦੇ ਧਾਰਨੀ ਹੋਈਏ, ਹਨਾ। ਪ੍ਰਚਾਰਕ ਦਲ ਪੰਥ ਜਿਹੜੇ ਨੇ ਉਹ ਪ੍ਰਚਾਰ ਕਰਦੇ ਆ ਵੀ ਭਾਈ ਤੁਸੀਂ ਇਹਨਾਂ ਚੀਜ਼ਾਂ ਤੋਂ ਬਚੋ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਭਰੋਸਾ ਰੱਖੋ, ਪਰ ਪਤਾ ਨਹੀਂ ਕਿਉਂ ਲੋਕਾਂ ਅੰਧ ਵਿਸ਼ਵਾਸੀ ਦੇ ਵਿੱਚ ਪਏ ਹੋਏ ਨੇ ਤੇ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨਿੱਤ ਨਵੀਆਂ ਵਾਪਰਦੀਆਂ ਨੇ ਤੇ ਜਿਹੜੀਆਂ ਸਾਡੇ ਵਾਸਤੇ ਬਹੁਤ ਹੀ ਸ਼ਰਮਨਾਕ ਨੇ।
ਬਾਬਾ, ਇਹ ਸਰੂਪ ਕਿੱਥੇ ਲੈ ਕੇ ਜਾ ਰਹੇ?
ਇਹ ਸਰੂਪ ਹੁਣ ਲੈ ਕੇ ਜਾਣੇ ਹੈਗੇ ਨੇ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ ਕੌਂਕੇ, ਉੱਥੇ ਲੈ ਕੇ ਜਾਵਾਂਗੇ।
ਸਾਡੇ ਕੋਲ ਕੱਲ੍ਹ ਇੱਕ ਕੰਪਲੇਂਟ ਆਈ ਸੀ ਜੀ ਇੱਕ ਲੜਕੀ ਵੱਲੋਂ ਵੀ ਉਹਦੇ ਨਾਲ ਇੱਥੇ ਜਿਹੜਾ ਕੋਈ ਰੇਪ ਕਮਿਟ ਹੋਇਆ ਵਾ। ਉਹਦੇ 'ਚ ਅਸੀਂ FIR number ਜਿਹੜੀ ਹੈ ਉਹ ਦੇ ਕੇ ਜੀ ਅੰਡਰ ਸੈਕਸ਼ਨ 69 ਤੇ 351 ਆਫ BNS ਦਰਜ ਕਰਕੇ ਜਿਹੜਾ ਅਕਿਊਜ਼ਡ ਸੀਗਾ ਉਹਨੂੰ ਗ੍ਰਿਫਤਾਰ ਕਰ ਲਿਆ ਜੀ।
ਕੌਣ ਹੈ ਜੀ ਅਕਿਊਜ਼ਡ?
ਅਕਿਊਜ਼ਡ ਦਾ ਨਾਮ ਬਲਜਿੰਦਰ ਸਿੰਘ ਹੈ।
ਤੇ ਇਹ ਬਲਜਿੰਦਰ ਸਿੰਘ ਦਾ ਪਿਛੋਕੜ ਕੀ ਹੈ ਜੀ?
ਇਸ ਬਾਰੇ ਹਾਲੇ ਅਰੈਸਟ ਕੀਤਾ, ਪੁੱਛਗਿੱਛ ਕਰ ਰਹੇ ਹਾਂ ਜੀ।
ਠੀਕ ਹੈ। ਇਹ ਕੋਈ ਡੇਰਾ ਚਲਾ ਰਿਹਾ ਸੀ?
ਹਾਂ, ਇੱਥੇ ਅਖਾੜਾ ਨਹਿਰ ਤੇ ਗੁਰਦੁਆਰਾ ਚਰਨਘਾਟ ਸਾਹਿਬ ਹੈਗਾ ਜੀ, ਉੱਥੋਂ ਦਾ ਮੁੱਖ ਪ੍ਰਬੰਧਕ ਸੀਗਾ ਜੀ।
ਠੀਕ ਹੈ, ਤੇ ਗ੍ਰਿਫਤਾਰੀ ਹੋ ਗਈ ਉਹਨਾਂ ਦੀ?
ਹੋਰ ਵੀ ਕੋਈ ਹੋਰ ਵੀ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੀ ਕੰਪਲੇਂਟਾਂ ਜਾਂ ਕੋਈ ਹੈ ਜੀ?
ਹਾਂ, ਗ੍ਰਿਫਤਾਰੀ ਹੋ ਗਈ ਜੀ। ਨਹੀਂ, ਉਹ ਤਫਤੀਸ਼ 'ਚ ਦੇਖ ਰਹੇ ਹਾਂ ਜੀ ਅਸੀਂ, ਇੱਕ ਵਾਰ ਅਰੈਸਟ ਕੀਤਾ ਉਹਨਾਂ ਨੂੰ।
ਹੁਣ ਅੱਜ ਕੀ ਕਾਰਵਾਈ ਅਮਲ 'ਚ ਲਿਆਂਦੀ ਗਈ?
ਅੱਜ ਅਸੀਂ ਇੱਕ ਤਾਂ ਉਹਦੀ ਗ੍ਰਿਫਤਾਰੀ ਪਾ ਕੇ ਉਹਨੂੰ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਜੀ। ਮਾਨਯੋਗ ਅਦਾਲਤ ਪੇਸ਼ ਕਰਕੇ ਅਸੀਂ ਪੁਲਿਸ ਰਿਮਾਂਡ ਲਵਾਂਗੇ। ਤੇ ਇੱਕ ਜਿਹੜਾ ਇੱਥੇ ਮੌਜੂਦਾ ਹੈਗੇ ਨੇ ਸਾਡੇ ਜਿਹੜੇ ਇੱਥੇ ਲੋਕਲ ਸੇਵਾਦਾਰ ਨੇਗੇ, ਉਹਨਾਂ ਨੇ ਦੱਸਿਆ ਸੀ ਵੀ ਸਾਡੀ ਉਮਰ ਹੈ ਜਿਹੜੀ ਜ਼ਿਆਦਾ ਹੋ ਗਈ ਹੈਗੀ, ਜਿਹੜਾ ਗੁਰੂ ਸਾਹਿਬ ਦਾ ਇੱਥੇ ਪ੍ਰਕਾਸ਼ ਹੈਗਾ ਅਸੀਂ ਉਹਦੀ ਸੇਵਾ ਸੰਭਾਲ ਅਦਬ ਨਾਲ ਨਹੀਂ ਕਰ ਸਕਦੇ ਹੈਗੇ। ਤਾਂ ਅਸੀਂ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੁਲਾ ਕੇ ਪੂਰੇ ਅਦਬ ਨਾਲ ਜਿਹੜਾ ਹੈ ਗੁਰੂ ਸਾਹਿਬ ਦਾ ਪ੍ਰਕਾਸ਼ ਸੀਗਾ ਜੀ, ਦੋ ਸਰੂਪ ਉਹਨਾਂ ਦੇ ਸੀਗੇ ਤੇ ਬਾਕੀ ਜਿਹੜੇ ਹੋਰ ਪੋਥੀਆਂ ਜਾਂ ਗੁਟਕਾ ਸਾਹਿਬ ਸੀਗੇ ਉਹ ਸਾਰੇ ਉਹ ਲੈ ਕੇ ਜਾ ਰਹੇ ਨੇ।